ਪੰਜਾਬ ਦਾ ਮਾਹੌਲ ਵਿਗਾੜਨ ਲਈ ਆਈਐਸਆਈ ਨੂੰ ਜ਼ਿੰਮੇਵਾਰ ਠਹਿਰਾਉਣ ਵਾਲੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਦਾਅਵੇ ਨਾਲ ਉਹਨਾਂ ਦੇ ਪਿਤਾ ਤੇ ਸੂਬੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨਹੀਂ ਰੱਖਦੇ ਇਤਫਾਕ। ਬਾਦਲ ਨੇ ਕਿਹਾ, ਕੋਈ ਪੁਖਤਾ ਸਬੂਤ ਨਹੀਂ, ਜਾਂਚ ਹੈ ਜਾਰੀ।
ਕੁਝ ਸ਼ਕਤੀਆਂ ਇਹੋ ਜਿਹੀਆਂ ਹਨ, ਇਹ ਸ਼ੱਕ ਹੀ ਕੀਤਾ ਜਾ ਸਕਦਾ ਨਾ।
ਇਹ ਸ਼ੱਕ ਹੀ ਹਾਲੇ, ਮਤਲਬ you don't have any evidence
ਮੇਰਾ evidence ਅਜੇ ਅਜੇ ਇਸ case 'ਚ, ਇਹ ਮੇਰੀ ਗੱਲ ਸੁਣ, ਇਸ ਕੇਸ 'ਚ ਇਨਕੁਆਇਰੀ ਹੋ ਰਹੀ ਹੈ।
or information?
किसको जिम्मेवार मान रहे हो पंजाब में जो माहौल खराब हो रहा है? आपने विदेशी ताकतों की बात की।
माहौल माहौल ये I S I का प्लान है कि इलेक्शन तक पंजाब को डिस्टर्ब करें। जैसे I S I ने जम्मू कश्मीर को डिस्टर्ब किया है, अब इनका प्लान है कि पंजाब जो बॉर्डर स्टेट है, और हमने होम मिनिस्ट्री को बता भी दिया है कि ये इनका ये प्लान है।
ਆਗਾਮੀ ਵਿਧਾਨ ਸਭਾ ਚੋਣਾਂ ਲਈ ਆਪ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਖੁਦ ਸੰਭਾਲਣਗੇ ਪੰਜਾਬ ਦੀ ਕਮਾਨ। ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਆਪ ਨੇ ਵੰਡੀਆਂ ਜ਼ਿੰਮੇਵਾਰੀਆਂ। ਗੋਆ ਦੀ ਕਮਾਨ ਸਾਂਭਣਗੇ ਮਨੀਸ਼ ਸਿਸੋਦੀਆ। ਵੱਡਾ ਸਵਾਲ ਕਿ ਸੁੱਚਾ ਸਿੰਘ ਛੋਟੇਪੁਰ ਦਾ ਪੰਜਾਬ ਵਿੱਚੋਂ ਪੱਤਾ ਸਾਫ਼।
ਇਹਦੇ ਨਾਲ ਵਰਕਰਾਂ ਦਾ ਮਨੋਬਲ ਬਹੁਤ ਵਧੂਗਾ ਕਿ ਸਾਡਾ ਜਰਨੈਲ ਸਾਡੀ ਅਗਵਾਈ ਕਰ ਰਿਹਾ, ਇਹਦਾ ਪੰਜਾਬ 'ਚ ਬਹੁਤ ਫਾਇਦਾ ਹੋਊਗਾ। ਹੋ ਸਕਦਾ ਵੀ ਸੌ ਸੀਟ ਵੀ ਕ੍ਰਾਸ ਕਰ ਜਾਈਏ।
ਪਾਣੀ ਵਾਲੀਆਂ ਬੱਸਾਂ ਦਾ ਸੁਖਬੀਰ ਸਿੰਘ ਬਾਦਲ ਦਾ ਡ੍ਰੀਮ ਪ੍ਰੋਜੈਕਟ ਜਾਇਜ਼ ਨਹੀਂ। ਮੁੱਖ ਸੰਸਦੀ ਸਕੱਤਰ ਨਵਜੋਤ ਕੌਰ ਸਿੱਧੂ ਨੇ ਕਿਹਾ, ਹਰੀਕੇ ਪੱਤਨ ਬਰਡ ਸੈਂਕਚੁਰੀ ਹੋਣ ਕਾਰਨ ਗ੍ਰੀਨ ਟ੍ਰਿਬਿਊਨਲ ਨਹੀਂ ਦੇਵੇਗਾ ਮਨਜ਼ੂਰੀ। ਵੱਡੇ ਪ੍ਰੋਜੈਕਟਾਂ ਦੇ ਸੁਪਨੇ ਦਿਖਾਉਣ ਦੀ ਬਜਾਏ ਮੂਲ ਸਹੂਲਤਾਂ ਦੇਣ ਦੀ ਮੰਗ ਨੂੰ ਲੈ ਕੇ ਸੁਖਬੀਰ ਬਾਦਲ ਤੇ ਵਰੇ ਨਵਜੋਤ ਕੌਰ ਸਿੱਧੂ।
ਦੇਖੋ, ਉਹਦਾ ਫਾਇਦਾ ਕੀ? ਮੈਂ ਤਾਂ ਇਹ ਕਹਿ ਰਹੀ ਹਾਂ, ਤੁਸੀਂ ਪੈਸੇ ਕਿਉਂ ਖਰਚ ਰਹੇ ਹੋ ਜਦੋਂ ਤੁਹਾਡੇ ਕੋਲ ਨੀਚੇ ਵਾਲੇ ਲੋਕਾਂ ਦੇ ਹਜੇ ਮੇਰੇ ਨਾਲ ਚੱਲੋ, ਮੈਂ ਇਲਾਕਾ ਦਿਖਾਨੀ ਆ। ਇੱਥੇ ਲੋਕ ਰਹਿ ਰਹੇ ਆ ਨਰਕ ਦੀ ਜ਼ਿੰਦਗੀ। ਮੇਰੇ ਇਲਾਕੇ 'ਚ ਅਸੀਂ ਉਹ ਪੈਸੇ ਪੂਰੇ ਨਹੀਂ ਕਰ ਸਕੇ। ਵਾਈ ਤਿੰਨ ਸੌ ਚਾਰ ਸੌ ਕਰੋੜ ਔਨ ਦੋਸ ਪ੍ਰੋਜੈਕਟਸ ਜਿਹੜੇ ਇੱਕ ਇਕੱਲੇ ਦੇਖਣ ਜਾਣੇ? ਕਿਹਨੇ ਜਾਣਾ? ਕੌਣ ਜਾਂਦਾ ਹਰੀਕੇ? ਐਂਡ ਜਿਹੜੀਆਂ ਬੱਸਸ ਹੈ, ਉਹ ਜਾਇਜ਼ ਵੀ ਨਹੀਂ ਹੈ। ਉਹ ਗ੍ਰੀਨ ਟ੍ਰਿਬਿਊਨਲ ਬੰਦ ਕਰੇਗਾ, ਕਿਉਂਕਿ ਹਰੀਕੇ ਪਹਿਲਾਂ ਤਾਂ ਮੰਨੋ ਬਰਡ ਸੈਂਚੁਰੀ ਹੈ। ਜਿੱਥੇ ਬਰਡ ਸੈਂਚੁਰੀ ਹੁੰਦੀ ਹੈ, you are not allowed to take noise ਵਾਲੀਆਂ ਚੀਜ਼ਾਂ।
ਮਾਣਹਾਨੀ ਕੇਸ ਦੀ ਸੁਣਵਾਈ ਦੌਰਾਨ ਅੰਮ੍ਰਿਤਸਰ ਕਚਹਿਰੀਆਂ ਬਾਹਰ ਬਿਕਰਮ ਮਜੀਠੀਆ ਦੇ ਮੁੱਛਾਂ ਨੂੰ ਤਾਅ ਦੇਣ ਤੇ ਵੀ ਕਸਿਆ ਵਿਅੰਗ।
ਜਿਹੜੇ ਬੰਦੇ ਤੇ ਸਾਰੇ ਪੰਜਾਬ ਦੇ ਲੋਕਾਂ ਨੇ, ਇੱਕ ਪਾਰਟੀ ਤੇ ਲੀਡਰਾਂ ਨੇ ਇਲਜ਼ਾਮ ਲਾਇਆ ਡਰੱਗਸ ਦਾ, ਮੈਨੂੰ ਸਮਝ ਨਹੀਂ ਆਇਆ ਕਿ ਉਹਨੂੰ ਇਸ ਗੱਲ ਦਾ ਇੰਨਾ ਵੱਡਾ ਹੰਕਾਰ ਤੇ ਮਾਨ ਕੀ ਹੋ ਗਿਆ ਵੀ ਉਹਨੂੰ ਕਿਹੜਾ ਖਿਤਾਬ ਦਿੱਤਾ ਗਿਆ ਕਿ ਮੁੱਛਾਂ ਨੂੰ ਤਾਅ ਮਾਰ ਕੇ ਅੰਦਰ ਜਾ ਰਿਹਾ ਹੈ।
ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਵਿਚਕਾਰ ਸੰਗੀਤਮਈ ਜੰਗ ਜਾਰੀ। ਆਪ ਨੇ ਭਗਵੰਤ ਮਾਨ ਦਾ ਲਿਖਿਆ ਗੀਤ ਜਾਰੀ ਕਰਕੇ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੇ ਗੀਤ ਦਾ ਜਵਾਬ, ਚੁੱਕੇ ਪੰਜਾਬ ਦੇ ਗੰਭੀਰ ਮਸਲੇ।
ਸਾਈਂ ਵੇ ਨਸ਼ਿਆਂ ਤੋਂ ਜਾਨ ਛੁਡਵਾਈ, ਸਾਈਂ ਵੇ ਪਾਣੀਆਂ ਨੂੰ ਜ਼ਹਿਰ ਤੋਂ ਬਚਾਈ।
ਕੁਮਾਰ ਵਿਸ਼ਵਾਸ ਵੱਲੋਂ ਪੰਜਾਬ ਦੇ ਨਸ਼ਿਆਂ ਬਾਰੇ ਗਾਏ ਗੀਤ ਦੇ ਜਵਾਬ 'ਚ ਸ਼੍ਰੋਮਣੀ ਅਕਾਲੀ ਦਲ ਨੇ ਲਲਕਾਰ ਗੀਤ ਵਿੱਚ ਲਗਾਏ ਸੀ ਆਪ ਤੇ ਪੰਜਾਬ ਨੂੰ ਬਦਨਾਮ ਕਰਨ ਦੇ ਇਲਜ਼ਾਮ।
ਅੱਜ ਵੀ ਸੂਲੀ ਨੂੰ ਚੁੰਮਣ ਲੱਗਿਆਂ ਸਾਡੀਆਂ ਬਾਹਾਂ ਜ਼ਰਾ ਨਾ ਕੰਬਦੀਆਂ ਨੇ। ਅੱਜ ਵੀ ਪੰਜਾਬ ਦੀ ਧਰਤੀ ਤੇ ਮਾਵਾਂ ਸੂਰਮੇ ਪੁੱਤਰ ਜੰਮਦੀਆਂ ਨੇ, ਮਾਵਾਂ ਸੂਰਮੇ ਪੁੱਤਰ ਜੰਮਦੀਆਂ ਨੇ।
ਰਿਓ ਵਿੱਚ ਸ਼ੁੱਕਰਵਾਰ ਨੂੰ ਭਾਰਤ ਦੇ ਮੈਡਲ ਦਾ ਸੋਕਾ ਖਤਮ ਹੋਣ ਦੀ ਆਸ। ਪੰਜਾਹ ਮੀਟਰ ਰਾਈਫਲ ਪ੍ਰੋਨ ਇਵੈਂਟ ਵਿੱਚ ਗਗਨ ਨਾਰੰਗ ਅਤੇ ਚੈਨ ਸਿੰਘ ਪੇਸ਼ ਕਰਨਗੇ ਦਾਅਵੇਦਾਰੀ। ਆਖਰੀ ਲੀਗ ਮੁਕਾਬਲੇ ਵਿੱਚ ਭਾਰਤੀ ਹਾਕੀ ਟੀਮ ਦੀ ਕੈਨੇਡਾ ਨਾਲ ਟੱਕਰ। ਕੁਆਟਰ ਫਾਈਨਲ ਮੁਕਾਬਲੇ 'ਚ ਸਾਨੀਆ ਬੋਪੰਨਾ ਦੀ ਜੋੜੀ ਅਜ਼ਮਾਏਗੀ ਦਮ। ਆਰਚਰੀ ਵਿੱਚ ਅਤਾਨੂ ਦਾਸ ਅਤੇ ਮੁੱਕੇਬਾਜ਼ੀ 'ਚ ਵਿਕਾਸ ਕ੍ਰਿਸ਼ਨ ਤੋਂ ਜਿੱਤ ਦੀ ਆਸ।